ਆਓ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਜਿਤਨਾ ਵੀ ਆਪਾਂ ਨੂੰ ਸਮਾਂ ਬਖਸ਼ਦੇ ਆ, ਸਾਧ ਸੰਗਤ ਜੀ, ਆਪਾਂ ਉਨਾ ਕੁ ਹੋਰ ਸਮਾਂ ਲਾਈਏ। ਗੁਰੂ ਦੇ ਪਿਆਰਿਓ, ਆਪ ਜੀ ਬਹੁਤ ਪਿਆਰ ਸਤਿਕਾਰ ਦੇ ਨਾਲ ਸਾਧ ਸੰਗਤ ਜੀ ਬੈਠੇ ਹੋ। ਆਓ ਸਾਧ ਸੰਗਤ ਜੀ, ਆਪਾਂ ਉਸ ਮਾਲਕ ਦੀ ਵਿਚਾਰ ਕਰੀਏ। ਬਹੁਤ ਚੰਗੇ ਕਰਮ ਆ ਸਾਡੇ, ਜੋ ਕਿ ਅਸੀਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਬੈਠ ਕੇ ਉਹਨਾਂ ਦੀਆਂ ਵਡਿਆਈਆਂ, ਅਮੋਲਕ ਬਚਨ ਸਾਧ ਸੰਗਤ ਜੀ ਸਰਵਣ ਕਰਦੇ ਹਾਂ। ਸਾਧ ਸੰਗਤ ਜੀ, ਬਹੁਤ ਉੱਤਮ ਕਰਮਾਂ ਵਾਲੇ ਹੋ। ਸਾਧ ਸੰਗਤ ਜੀ, ਇਹ ਜਨਮ ਵਾਰ-ਵਾਰ ਨਹੀਂ ਮਿਲਦਾ। ਆਓ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਆਪਾਂ ਇਸ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜੈ ਜੈਕਾਰਾਂ ਕਰੀਏ ਸਾਧ ਸੰਗਤ ਜੀ। ਆਓ ਜਿਤਨੇ ਵੀ ਸੰਗਤਾਂ ਸਾਧ ਸੰਗਤ ਜੀ, ਆਪਾਂ ਸਾਰੀਆਂ ਹੀ ਸੰਗਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਦੇ ਵੀ ਦਰਸ਼ਨ ਕਰਨੇ ਆ ਸਾਧ ਸੰਗਤ ਜੀ, ਜਿਹੜੇ ਸਾਨੂੰ ਗੁਰੂ ਦੇ ਪਿਆਰਿਓ ਉਹ ਵੀ ਸਾਡੇ ਵਾਂਗੂ ਸ਼ਰਧਾਲੂ ਬਣ ਕੇ, ਭਗਤ ਬਣ ਕੇ ਸਾਨੂੰ ਰਾਏ ਦਿੰਦੇ ਆ ਕਿ ਜੇ ਤੁਸੀਂ ਗੁਰੂ ਸਾਹਿਬ ਜੀ ਨੂੰ ਮਿਲਣਾ, ਜੇ ਤੁਸੀਂ ਮਾਲਕ ਨੂੰ ਮਿਲਣਾ, ਤੇ ਭਾਈ ਆਹ ਕੰਮ ਇਸ ਤਰ੍ਹਾਂ ਕਰਿਆ ਕਰੋ। ਸਾਨੂੰ ਸਿੱਖਿਆ ਦਿੰਦੇ ਸਾਧ ਸੰਗਤ ਜੀ, ਸਾਨੂੰ ਗੁਰੂ ਸਾਹਿਬ ਜੀ ਦੇ ਨਾਲ ਮਿਲਾਉਂਦੇ ਆ। ਇਹਨਾਂ ਨੂੰ ਕਹਿੰਦੇ ਆ ਪੂਰਨ ਸੰਤ ਸਾਧ ਸੰਗਤ ਜੀ। ਇੱਥੇ ਬੰਦਿਆਂ ਨੂੰ ਸੰਤ ਨਹੀਂ ਕਹਿੰਦੇ, ਭਗਤ ਕਬੀਰ ਸਾਹਿਬ ਵਰਗੇ ਸਾਧ ਸੰਗਤ ਜੀ ਇੱਥੇ ਸੰਤ ਦਾ ਦਰਜਾ ਸਾਧ ਸੰਗਤ ਜੀ, ਅਸੀਂ ਸੰਤ ਕਹਿ ਸਕਦੇ ਹਾਂ ਕਿ ਭਗਤ ਰਵਿਦਾਸ ਜੀ ਮਹਾਰਾਜ ਔਰ ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ, ਜਿਤਨੇ ਵੀ ਸਾਡੇ ਮਹਾਰਾਜ ਜੀ ਸਾਧ ਸੰਗਤ ਜੀ ਪੂਜਣਯੋਗ ਭਗਤ ਸਿੱਖ ਜਿਤਨੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਆ ਸਾਧ ਸੰਗਤ ਜੀ, ਅਸੀਂ ਸਭਨਾਂ ਨੂੰ ਨਮਸਕਾਰ ਕਰਦੇ ਹਾਂ। ਆਓ ਗੁਰੂ ਪਾਤਸ਼ਾਹ ਜੀ ਸਾਨੂੰ ਕਿੰਨਾ ਉਪਦੇਸ਼, ਬਹੁਤ ਸੋਹਣਾ ਸਾਧ ਸੰਗਤ ਜੀ ਸਾਨੂੰ ਉਪਦੇਸ਼ ਦਿੰਦੇ ਨੇ। ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਸਾਡੇ ਵੱਲ ਦੀ ਗੱਲ ਕਰਦੇ ਨੇ ਕਿ ਸੰਗਤ ਜੀ ਆਓ ਤੁਹਾਨੂੰ ਦੱਸਦੇ ਹਾਂ ਕਿ ਰੱਬ ਕਿਸ ਤਰ੍ਹਾਂ ਮਿਲਦਾ ਹੈ। ਸਾਧ ਸੰਗਤ ਜੀ, ਇੱਕ ਵਾਰੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਕ ਵਾਰੀ ਫੇਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਆਓ ਚੌਂਕੜੇ ਮਾਰ ਕੇ ਤੇ ਖੁੱਲ੍ਹੀਆਂ ਝੋਲੀਆਂ ਅੱਡ ਕੇ ਸਾਧ ਸੰਗਤ ਜੀ ਆਪਾਂ ਗੁਰੂ ਪਾਤਸ਼ਾਹ ਜੀ ਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਧ ਸੰਗਤ ਜੀ ਸ਼ਬਦ ਆਪਣੀ ਝੋਲੀ ਵਿੱਚ ਪਵਾਈਏ, ਜੋ ਕਲਗੀਧਰ ਸੱਚੇ ਪਾਤਸ਼ਾਹ ਜੀ ਸਾਨੂੰ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਸਾਂ ਜਾਮਿਆਂ ਤੱਕ ਸਾਧ ਸੰਗਤ ਜੀ ਸ਼ਬਦ ਦੇ ਨਾਲ ਜੋੜਨਾ ਕਰਦੇ ਸਨ। ਆਓ ਸ਼ਬਦ ਦੀ ਵਿਚਾਰ ਕਰੀਏ ਸਾਧ ਸੰਗਤ ਜੀ, ਆਓ ਰਲ ਕੇ ਵਿਚਾਰ ਕਰੀਏ। ਫਿਰ ਇੱਕ ਵਾਰੀ ਆਖੋ, ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਵਿਚਾਰਾਂ ਕਰੀਏ। ਇੱਥੇ ਗੁਰੂ ਪਾਤਸ਼ਾਹ ਜੀ ਵਿਚਾਰ ਕਰਦੇ ਨੇ ਭਗਤ ਕਬੀਰ ਸਾਹਿਬ ਜੀ ਦਾ ਸਾਧ ਸੰਗਤ ਜੀ ਸ਼ਬਦ ਆ ਬਿਲਾਵਲ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਿਲਾਵਲ। ਵਿਦਿਆ ਨਾ ਪਰੋ ਬਾਦ ਨਾ ਜਾਣੋ, ਹਰ ਗੁਣ ਕਥਤ ਸੁਨਤ ਬਹਿਰਾਨੋ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਵਿਦਿਆ ਨਾ ਪਰੋ ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਨਤ ਬਹਿਰਾਨੋ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਕਿ ਬਹਿਸਾਂ ਦੀ ਖਾਤਰ ਮੈਂ ਤੁਹਾਡੀ ਬਹਿਸਾਂ ਵਾਲੀ ਵਿੱਦਿਆ ਨਹੀਂ ਪੜ੍ਹਦਾ, ਨਾ ਹੀ ਮੈਂ ਧਾਰਮਿਕ ਬਹਿਸਾਂ ਕਰਨੀਆਂ ਜਾਣਦਾ ਹਾਂ। ਭਾਵ ਆਤਮਿਕ ਜੀਵਨ ਵਾਸਤੇ ਮੈਂ ਕਿਸੇ ਵਿਦਵਾਨਤਾ ਭਰੀ ਧਾਰਮਿਕ ਚਰਚਾ ਦੀ ਲੋੜ ਨਹੀਂ ਸਮਝਦਾ। ਕਿਉਂ? ਮੈਂ ਤਾਂ ਪ੍ਰਭੂ ਦੀ ਸਿਫਤ ਸਲਾਹ ਕਰਨ ਸੁਣਨ ਵਿੱਚ ਮਸਤ ਰਹਿੰਦਾ ਹਾਂ। ਅੱਗੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਮੇਰੇ ਬਾਬਾ ਮੈਂ ਬਉਰਾ, ਸਭ ਖਲਕ ਸਿਆਣੀ ਮੈਂ ਬਉਰਾ। ਮੈਂ ਬਿਗਰਿਓ ਬਿਗਰੈ ਮਤ ਔਰਾ। ਇੱਥੇ ਸਾਧ ਸੰਗਤ ਜੀ ਥੋੜ੍ਹਾ ਜਿਹਾ ਵਿਸ਼ਰਾਮ ਦਈਏ। ਭਗਤ ਕਬੀਰ ਸਾਹਿਬ ਜੀ ਵੀ ਵਿਸ਼ਰਾਮ ਦਿੰਦੇ ਆ। ਸੋਚੋ, ਬਉਰਾ ਸਾਧ ਸੰਗਤ ਜੀ ਕਿਹਨੂੰ ਕਹਿੰਦੇ ਨੇ? ਬਉਰਾ ਸਾਧ ਸੰਗਤ ਜੀ ਉਹਨੂੰ ਕਹਿੰਦੇ ਨੇ ਜਿਹੜਾ ਝੱਲਾ ਹੋ ਜਾਂਦਾ ਹੈ, ਕਮਲਾ ਹੋ ਜਾਂਦਾ ਹੈ, ਮਸਤ ਹੋ ਜਾਂਦਾ ਹੈ। ਉਹਨੂੰ ਕਹਿੰਦੇ ਤੂੰ ਬਉਰਾ ਹੋ ਗਿਆ ਓਏ, ਤੂੰ ਕਮਲਾ ਹੋ ਗਿਆ ਓਏ, ਓਏ ਤੂੰ ਝੱਲਾ ਹੋ ਗਿਆ। ਇੱਥੇ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਹੱਥ ਜੋੜ ਕੇ ਉਸ ਦੁਨੀਆ ਨੂੰ, ਪਰਜਾ ਨੂੰ ਕਹਿੰਦੇ ਨੇ, ਉਹ ਪਰਮਾਤਮਾ ਦਾ ਨਾਮ ਲੈ ਕੇ ਕਹਿੰਦੇ ਨੇ, ਸੱਚੇ ਪਾਤਸ਼ਾਹ ਤੇਰੀ ਖਲਕਤ ਸਭ ਸਿਆਣੀ, ਇੱਕ ਕਬੀਰ ਹੈ ਬਉਰਾ ਜੀ। ਤੇਰੀ ਖਲਕਤ ਸਭ ਸਿਆਣੀ, ਇੱਕ ਕਬੀਰ ਹੈ ਬਉਰਾ ਜੀ। ਤੇਰੀ ਖਲਕਤ ਸਭ ਸਿਆਣੀ, ਇੱਕ ਕਬੀਰ ਹੈ ਬਉਰਾ ਜੀ। ਤੇਰੀ ਖਲਕਤ ਸਭ ਸਿਆਣੀ, ਇੱਕ ਕਬੀਰ ਹੈ ਬਉਰਾ ਜੀ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ, ਇੱਕ ਕਮਲਾ ਹੋ ਸਕਦਾ, ਦੋ ਕਮਲੇ ਹੋ ਸਕਦੇ ਆ, ਚਾਰ ਕਮਲੇ ਹੋ ਸਕਦੇ ਆ, ਸਾਰੀ ਦੁਨੀਆ ਤਾਂ ਨਹੀਂ ਕਮਲੀ ਹੋ ਸਕਦੀ ਗੀ। ਸੱਚੇ ਪਾਤਸ਼ਾਹ, ਇਹ ਸੱਚਮੁੱਚ ਹੀ ਸੱਚੇ ਪਾਤਸ਼ਾਹ ਜੀ ਠੀਕ ਕਹਿੰਦੇ ਆ ਇਹ ਪਰਜਾ, ਮੈਂ ਕਮਲਾ ਹਾਂ ਸੱਚੇ ਪਾਤਸ਼ਾਹ ਜੀ। ਤੇ ਸਾਧ ਸੰਗਤ ਜੀ, ਉੱਧਰੋਂ ਪਰਮਾਤਮਾ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਕਬੀਰ, ਉਹ ਤੇਰੇ ਵਰਗੇ ਕਮਲਿਆਂ ਦੇ ਕੋਲੇ ਤਾਂ ਮੈਂ ਆਪ ਵਸਦਾ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਵੀ ਯਾਰੀਆਂ ਤੇਰੇ ਵਰਗੇ ਦੇ ਨਾਲ ਹੀ ਲਾਉਣਾ। ਜਿਹੜੇ ਮੇਰੇ ਭਗਤ ਨੂੰ ਕਮਲਾ ਕਹਿ ਦਿੰਦੇ ਆ, ਉਹ ਕਿੱਧਰਲੇ ਪਾਸਿਓਂ ਸਿਆਣਾ ਆ ਗਿਆ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੇ ਨਾਮ ਜਪਣ ਵਾਲੇ ਨੂੰ ਕਮਲਾ ਕਹਿੰਦੇ ਨੇ, ਉਹ ਸਿਆਣਾ ਕਿੱਧਰੋਂ ਆ ਗਿਆ? ਕਬੀਰ ਸਾਹਿਬ, ਤੂੰ ਦੇਖੀ ਚੱਲ, ਜਿਹੜੇ ਮੂੰਹ ਦੇ ਨਾਲ ਅੱਜ ਤੈਨੂੰ ਕਮਲਾ ਬੌਰਾ ਕਹਿੰਦੇ ਨੇ, ਇਹ ਲੋਕੀ ਤੇਰੇ ਅੱਗੇ ਨੱਕ ਨਾਲ ਲਕੀਰਾਂ ਕੱਢਿਆ ਕਰਨਗੇ, ਤੈਨੂੰ ਭਗਤ ਜੀ ਕਹਿ ਕੇ, ਤੈਨੂੰ ਭਗਤ ਜੀ ਕਹਿ ਕੇ ਸੋਧਿਆ ਕਰਨਗੇ, ਤੈਨੂੰ ਭਗਤ ਜੀ ਕਹਿ ਕੇ ਜਾਪਿਆ ਕਰਨਗੇ। ਤੇ ਸੁਬਾਹ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਤਕਰੀਬਨ ਅੰਮ੍ਰਿਤ ਵੇਲੇ ਦੇ ਟਾਈਮ ਦੇ ਉੱਤੇ ਸਾਰੇ ਚੌਂਕੜੇ ਮਾਰ ਕੇ ਬੈਠ ਕੇ ਕਿਹਾ ਕਰਨਗੇ ਕਿ ਆਓ ਭਗਤ ਕਬੀਰ ਸਾਹਿਬ ਜੀ ਦੇ ਬਚਨ ਸਰਵਣ ਕਰੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਥੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਹੇ ਪਿਆਰੇ ਸੱਜਣ, ਲੋਕਾਂ ਦੇ ਭਾਣੇ ਮੈਂ ਕਮਲਾ ਹਾਂ। ਕਬੀਰ ਸਾਹਿਬ ਜੀ ਕਹਿੰਦੇ ਹੈ, ਲੋਕਾਂ ਦੇ ਭਾਣੇ ਮੈਂ ਕਮਲਾ ਹਾਂ, ਲੋਕ ਸਿਆਣੇ ਹਨ। ਵੇਖੋ, ਲੋਕਾਂ ਨੂੰ ਬੁਰਾ ਨਹੀਂ ਕਿਹਾ। ਜਿਵੇਂ ਗੁਰੂ ਪਾਤਸ਼ਾਹ ਕਹਿੰਦੇ ਜੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਵੰਤ ਨਾਨਕ ਤਾਰੇ ਸੋਏ। ਲੋਕ ਸਿਆਣੇ ਹਨ ਤੇ ਮੈਂ ਕਮਲਾ ਹਾਂ। ਲੋਕਾਂ ਦੇ ਖਿਆਲ ਵਿੱਚ ਮੈਂ ਕੁਰਾਹੇ ਪੈ ਗਿਆ ਹਾਂ, ਕਿਉਂਕਿ ਮੈਂ ਆਪਣੇ ਗੁਰੂ ਦੇ ਰਾਹ 'ਤੇ ਤੁਰ ਕੇ ਪ੍ਰਭੂ ਦਾ ਭਜਨ ਕਰਦਾ ਹਾਂ। ਪਰ ਲੋਕ ਆਪਣਾ ਧਿਆਨ ਰੱਖਣ, ਇਸ ਕੁਰਾਹੇ ਹੋਰ ਕੋਈ ਨਾ ਪਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਸਾਧ ਸੰਗਤ ਜੀ ਵਿਸ਼ਰਾਮ ਕਰਦੇ ਨੇ ਗੁਰੂ ਦੇ ਪਿਆਰਿਓ, ਅੱਗੇ ਵਿਸ਼ਰਾਮ ਦਿੰਦੇ ਨੇ ਸਾਧ ਸੰਗਤ ਜੀ, ਬਖਸ਼ਿਸ਼ਾਂ ਕਰਦੇ ਨੇ ਗੁਰੂ ਦੇ ਪਿਆਰਿਓ। ਮਹਾਰਾਜ ਕਿਰਪਾ ਕਰਨ। ਇੱਥੇ ਵਿਸ਼ਰਾਮ ਦਾ ਮਤਲਬ ਸਾਧ ਸੰਗਤ ਜੀ ਕਿ ਇਸ ਗੱਲ ਦੇ ਉੱਤੇ ਪਹਿਰਾ ਦਿਓ। ਸਾਧ ਸੰਗਤ ਜੀ, ਇੱਥੇ ਪਹਿਰਾ ਦਿਓ। ਪਰ ਗੁਰੂ ਸਾਹਿਬ ਜੀ ਸਾਧ ਸੰਗਤ ਜੀ ਕੀ ਸਮਝਾਉਂਦੇ ਨੇ, ਭਗਤ ਕਬੀਰ ਸਾਹਿਬ ਜੀ ਫੇਰ ਵੀ ਇੱਥੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ। ਮੇਰੇ ਬਾਬਾ ਮੈਂ ਬਉਰਾ, ਮੇਰੇ ਬਾਬਾ ਮੈਂ ਬਉਰਾ, ਤੇਰੀ ਖਲਕਤ ਸਭ ਸਿਆਣੀ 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 ਬਾਬਾ ਮੈਂ ਬਉਰਾ। ਅੱਗੇ ਬਖਸ਼ਿਸ਼ਾਂ ਕਰਦੇ ਨੇ ਭਗਤ ਕਬੀਰ ਸਾਹਿਬ ਜੀ। ਆਪ ਨਾ ਬਉਰਾ ਰਾਮ ਕੀਓ ਬਉਰਾ, ਸਤਿਗੁਰ ਜਾਰ ਗਇਓ ਭਰਮ ਮੋਰਾ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਮੈਂ ਆਪਣੇ ਆਪ ਇਸ ਤਰ੍ਹਾਂ ਦਾ ਕਮਲਾ ਨਹੀਂ ਬਣਿਆ, ਇਹ ਤਾਂ ਮੈਨੂੰ ਮੇਰੇ ਪ੍ਰਭੂ ਨੇ ਆਪਣੀ ਭਗਤੀ ਵਿੱਚ ਜੋੜ ਕੇ ਕਮਲਾ ਕਰ ਦਿੱਤਾ ਹੈ ਤੇ ਮੇਰੇ ਗੁਰੂ ਨੇ ਮੇਰਾ ਭਰਮ ਵਹਿਮ ਸਭ ਸਾੜ ਦਿੱਤਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫੇਰ ਆਖੋ ਸਾਧ ਸੰਗਤ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਮੈਂ ਬਿਗਰੇ ਆਪਣੀ ਮਤ ਖੋਈ, ਮੇਰੇ ਭਰਮ ਭੂਲੋ ਮਤ ਕੋਈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਜੇ ਮੈਂ ਕੁਰਾਹੇ ਪਏ ਹੋਏ ਨੇ ਆਪਣੀ ਅਕਲ ਗਵਾ ਲਈ ਹੈ, ਤਾਂ ਲੋਕਾਂ ਨੂੰ ਭਲਾ ਕਿਉਂ ਮੇਰਾ ਇਤਨਾ ਫਿਕਰ ਹੈ? ਕਿਉਂ ਲੋਕੀ ਮੇਰਾ ਇੰਨਾ ਫਿਕਰ ਕਰਦੇ ਨੇ? ਜੇ ਮੈਂ ਆਪਣੀ ਅਕਲ ਗਵਾ ਲਈ, ਲੋਕੀ ਮੇਰਾ ਕਿਉਂ ਫਿਕਰ ਕਰਦੇ ਨੇ? ਕੋਈ ਹੋਰ ਧਿਰ ਮੇਰੇ ਵਾਲੇ ਇਸ ਭੁਲੇਖੇ ਵਿੱਚ ਬੇਸ਼ੱਕ ਨਾ ਪਵੇ, ਮੈਂ ਕਮਲਾ ਹਾਂ, ਜਿਹੋ ਜਿਹਾ ਵੀ ਮੇਰੇ ਪਰਮਾਤਮਾ ਨੇ, ਜਿਹੋ ਜਿਹੇ ਮੇਰੇ ਰਾਮ ਨੇ ਮੈਨੂੰ ਬਣਾਇਆ ਹੈ, ਭਾਈ ਉਹੋ ਜਿਹਾ ਰਹਿਣ ਦਿਓ, ਤੁਸੀਂ ਆਪਣਾ ਖਿਆਲ ਰੱਖੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਜੀ, ਮਿਹਰ ਦੀ ਬਖਸ਼ਿਸ਼ ਕਰਦੇ ਨੇ। ਸੋ ਬਉਰਾ ਜੋ ਆਪ ਨਾ ਪਛਾਨੈ, ਆਪ ਪਛਾਨੈ ਤਾਂ ਏਕੈ ਜਾਣੈ। ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਸੋਹਣਾ ਬਚਨ ਕਰਦੇ ਨੇ, ਪਰ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਪ੍ਰਭੂ ਦੀ ਭਗਤੀ ਕਰਨ ਵਾਲਾ ਬੰਦਾ ਝੱਲਾ ਹੁੰਦਾ ਹੈ। ਸਾਧ ਸੰਗਤ ਜੀ, ਜਿਹੜਾ ਵੀ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਹੈ, ਲੋਕ ਉਹਦੀ ਨਿੰਦਿਆ ਕਰਦੇ ਆ, ਲੈ ਇਕੱਠਾ ਹੀ ਸੰਤ ਬਣ ਗਿਆ, ਇਕੱਠਾ ਹੀ ਸੇਵਾਦਾਰ ਬਣ ਗਿਆ ਇਹ, ਹੈਂ, ਲੋਕਾਂ ਨੂੰ ਨਹੀਂ ਸੌਣ ਦਿੰਦਾ, ਇਕੱਠਾ ਹੀ 4 ਵਜੇ ਆਉਣ ਲੱਗ ਗਿਆ ਹੁਣ। ਸਾਧ ਸੰਗਤ ਜੀ, ਇਸ ਕੰਮ ਦੇ ਵਿੱਚ ਗੁਰੂ ਦੇ ਪਿਆਰਿਓ ਨਿਕਲਣਾ ਬਹੁਤ ਸਾਧ ਸੰਗਤ ਜੀ ਔਖਾ ਹੈ। ਅਬ ਕਲ ਯੁਗ ਸਾਧ ਸੰਗਤ ਜੀ ਆਇਓ ਰੇ, ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਨਾਮ ਜਪਣਾ ਸਾਧ ਸੰਗਤ ਜੀ ਕਿਹੜਾ ਸੌਖਾ ਹੈ? ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣੇ ਔਖਾ ਸਾਚਾ ਨਾਉ। ਸਾਧ ਸੰਗਤ ਜੀ, ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਨੇ, ਲੋਕੀ ਉਹਨਾਂ ਨੂੰ ਕਮਲਾ ਕਰਕੇ ਜਾਣਦੇ ਨੇ। ਪਰ ਸਾਧ ਸੰਗਤ ਜੀ ਬਖਸ਼ਾਂ ਹੋਣ, ਅੱਗੇ ਬਖਸ਼ਾਂ ਕਰਦੇ ਨੇ, ਪਰ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਪ੍ਰਭੂ ਦੀ ਭਗਤੀ ਕਰਨ ਵਾਲਾ ਬੰਦਾ ਝੱਲਾ ਹੁੰਦਾ ਹੈ। ਝੱਲਾ ਉਹ ਬੰਦਾ ਹੈ ਜੋ ਆਪਣੇ ਅਸਲੇ ਦੀ ਪਛਾਣ ਨਹੀਂ ਕਰਦਾ, ਜਿਹੜਾ ਆਪਣੇ ਆਪ ਦੀ ਪਛਾਣ ਨਹੀਂ ਕਰਦਾ, ਮੈਂ ਕਿੱਥੋਂ ਆਇਆ, ਕਿਸ ਕੰਮ ਆਇਆ। ਸਾਧ ਸੰਗਤ ਜੀ, ਬੰਦਾ ਤਾਂ ਉਹ ਕਮਲਾ ਹੁੰਦਾ ਹੈ। ਇੱਥੇ ਨਾਮ ਜਪਣ ਵਾਲੇ ਨੂੰ ਕਮਲਾ ਕਹੀ ਜਾਂਦੇ ਸਾਧ ਸੰਗਤ ਜੀ।
ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਜੋ ਆਪਣੇ ਆਪ ਨੂੰ ਪਛਾਣਦਾ ਹੈ ਉਹ ਹਰ ਥਾਂ ਇੱਕ ਪਰਮਾਤਮਾ ਨੂੰ ਵਸਦਾ ਜਾਣਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜਾ ਸਾਧ ਸੰਗਤ ਜੀ ਆਪਣੇ ਆਪ ਦੀ ਪਛਾਣ ਕਰ ਲੈਂਦਾ ਹੈ, ਉਹ ਹਰ ਇੱਕ ਬੰਦੇ ਦੇ ਵਿੱਚ, ਹਰ ਇੱਕ ਇਨਸਾਨ ਦੇ ਵਿੱਚ ਸਾਧ ਸੰਗਤ ਜੀ, ਭਾਵੇਂ ਉਹ ਕੁੱਤਾ ਵੀ ਹੋਵੇ ਸਾਧ ਸੰਗਤ ਜੀ, ਚਾਹੇ ਦਰਖਤ ਵੀ ਹੋਵੇ ਸਾਧ ਸੰਗਤ ਜੀ, ਚਾਹੇ ਬਨਸਪਤੀ ਹੋਵੇ ਸਾਧ ਸੰਗਤ ਜੀ, ਜਿਤਨਾ ਵੀ ਸਾਧ ਸੰਗਤ ਜੀ, ਕੋਈ ਵੀ ਸਾਧ ਸੰਗਤ ਜੀ, ਬਿੱਲੀ ਹੋਵੇ, ਚੂਹਾ ਹੋਵੇ ਸਾਧ ਸੰਗਤ ਜੀ, ਹਰ ਇੱਕ ਦੇ ਵਿੱਚ ਸਾਧ ਸੰਗਤ ਜੀ ਪਰਮਾਤਮਾ ਦੀ ਜੋਤ ਸਮਝਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਿਸ਼ਾਂ ਕਰਦੇ ਨੇ। ਅਬਹਿ ਨ ਮਾਤਾ ਸੋ ਕਬਹੂ ਨ ਮਾਤਾ, ਕਹਿ ਕਬੀਰ ਰਾਮੈ ਰੰਗ ਰਾਤਾ। ਸਾਧ ਸੰਗਤ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ। ਕਬੀਰ ਆਖਦਾ ਹੈ, ਪਰਮਾਤਮਾ ਦੇ ਪਿਆਰ ਵਿੱਚ ਰੰਗੀਜ, ਪਰਮਾਤਮਾ ਦੇ ਪਰਿਵਾਰ ਵਿੱਚ ਸਾਧ ਸੰਗਤ ਜੀ ਉਹਦੇ ਪਿਆਰ ਵਿੱਚ, ਉਹਦੀ ਮਿੱਠੀ ਯਾਦ ਵਿੱਚ ਰੰਗੀਜ ਕੇ ਜੋ ਮਨੁੱਖ ਇਸ ਜੀਵਨ ਵਿੱਚ ਮੱਤ ਵਾਲਾ ਨਹੀਂ ਬਣਦਾ, ਉਸਨੇ ਕਦੇ ਵੀ ਨਹੀਂ ਬਣਨਾ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਉਹ ਕਦੇ ਵੀ ਇਨਸਾਨ ਬੰਦਾ ਨਹੀਂ ਬਣ ਸਕਦਾ ਅਤੇ ਉਹ ਜੀਵਨ ਅਜਾਈਂ ਗਵਾ ਲੈਂਦਾ ਹੈ, ਉਹਦਾ ਜੀਵਨ ਬਿਰਥਾ ਜਾਊਗਾ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਭਗਤ ਕਬੀਰ ਸਾਹਿਬ ਜੀ ਸਾਨੂੰ ਕਿੰਨਾ ਸੋਹਣਾ ਬਚਨ ਕਰਦੇ ਨੇ ਸਾਧ ਸੰਗਤ ਜੀ। ਇਸ ਤਰ੍ਹਾਂ ਦੇ ਭਗਤ ਕਬੀਰ ਸਾਧ ਸੰਗਤ ਜੀ ਉਹ ਇਸ ਤਰ੍ਹਾਂ ਦਾ ਪਿਆਰ ਕਰਦੇ ਨੇ। ਇਹ ਸਾਧ ਸੰਗਤ ਜੀ ਦੁਨੀਆ ਦੀ ਰੀਤ ਹੈ, ਜਿਹੜਾ ਵੀ ਪਰਮਾਤਮਾ ਦਾ ਨਾਮ ਲੈਣ ਲੱਗ ਗਿਆ, ਲੈ ਜੀ ਤੂੰ ਤਾਂ ਹੁਣ ਵੱਡਾ ਬਾਬਾ ਬਣ ਗਿਆ, ਤੂੰ ਸੰਤ ਬਣ ਗਿਆ। ਲੋਕੀ ਨਾਮ ਜਪਣ ਵਾਲਿਆਂ ਦੇ ਵੀ ਸਾਧ ਸੰਗਤ ਜੀ ਪੱਬ ਨਹੀਂ ਲੱਗਣ ਦਿੰਦੇ ਗੁਰੂ ਦੇ ਪਿਆਰਿਓ। ਕੋਈ ਥੋੜ੍ਹੀ ਬਹੁਤੀ ਸੇਵਾ ਕਰ ਲਏ ਸਾਧ ਸੰਗਤ ਜੀ, ਫਿਰ ਉਹਦੇ 'ਤੇ ਕਿੰਤੂ ਕਰਦੇ ਆ ਗੁਰੂ ਦੇ ਪਿਆਰਿਓ। ਹੁਣ ਸਾਧ ਸੰਗਤ ਜੀ ਕਿਸ ਤਰ੍ਹਾਂ ਕੋਈ ਗੁਰੂ ਸਾਹਿਬ ਜੀ ਦਾ ਨਾਮ ਲਵੇ, ਕਿੰਨਾ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਕੌਣ ਕੌਣ ਨਾਮ ਲਵੇ ਸਾਧ ਸੰਗਤ ਜੀ। ਜੇ ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਦੁਨੀਆ ਨੂੰ ਸਾਧ ਸੰਗਤ ਜੀ ਇਕੱਤਰ ਕਰਕੇ ਗੁਰੂ ਦੇ ਪਿਆਰਿਓ, ਦੁਨੀਆ ਨੂੰ ਇਕੱਤਰ ਕਰਕੇ ਸਾਧ ਸੰਗਤ ਜੀ ਨਾਮ ਜਪਾਉਣ ਲੱਗ ਗਏ ਗੁਰੂ ਦੇ ਪਿਆਰਿਓ, ਤੇ ਉਧਰ ਵੀ ਵਿਵਾਦ ਖੜ੍ਹਾ ਕਰਦੇ ਆ। ਲਓ ਜੀ ਇਹ ਚੌਂਕੜੇ ਮਾਰ ਲੈਂਦੇ ਆ, ਇਹ ਸੜਕਾਂ 'ਤੇ ਬਹਿ ਜਾਂਦੇ ਨੇ, ਇਹ ਧੁੱਪੇ ਬਹਿ ਜਾਂਦੇ ਨੇ। ਸਾਧ ਸੰਗਤ ਜੀ ਧੁੱਪੇ ਬਹਿਣ ਵਾਲਾ ਕੋਈ ਹੋਰ, ਤੁਹਾਨੂੰ ਸਿਰਦਰਦੀ ਕਾਹਦੀ ਹੈ? ਤੁਸੀਂ ਛਾਵਾਂ ਮਾਨੋ ਭਾਈ, ਧੁੱਪੇ ਬਹਿਣ ਵਾਲਿਆਂ ਨੂੰ ਪੁੱਛ ਕੇ ਦੇਖੋ, ਉਹ ਧੁੱਪੇ ਨਹੀਂ ਬੈਠੇ, ਉਹ ਬਾਬਾ ਦੀਪ ਸਿੰਘ ਜੀ ਦੀ ਗੋਦ ਵਿੱਚ ਬੈਠੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਬਾਬਾ ਦੀਪ ਸਿੰਘ ਜੀ ਦੀ ਗੋਦ ਦੇ ਵਿੱਚ ਬੈਠੇ ਆ। ਸਾਧ ਸੰਗਤ ਜੀ ਇੱਕ ਘਟਨਾ ਬਹੁਤ ਰਵਾਉਣ ਵਾਲੀ ਹੈ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀ। ਸਾਧ ਸੰਗਤ ਜੀ ਉਹ ਤੁਹਾਡੇ ਕੋਲੇ ਅਸੀਂ ਇੱਕ ਦੋ ਦਿਨਾਂ ਤੱਕ ਜ਼ਰੂਰ ਭੇਜਾਂਗੇ ਦੀਵਾਨਾਂ ਦੇ ਰਾਹੀਂ ਸਾਧ ਸੰਗਤ ਜੀ, ਕਿਉਂਕਿ ਅਸੀਂ ਜ਼ਿਆਦਾ ਤੌਰ 'ਤੇ ਹੁਣ ਇਸ ਕਰਕੇ ਸਾਧ ਸੰਗਤ ਜੀ ਤੁਹਾਡੇ ਕੋਲ ਰਿਕਾਰਡਿੰਗਾਂ ਘੱਟ ਭੇਜਦੇ ਹਾਂ ਕਿ YouTube ਨੇ ਸਾਧ ਸੰਗਤ ਜੀ ਸਾਡਾ ਜੋ ਅਸਲੀ ਮੁੱਢਲੀ ਕਾਰਨ ਸੀ ਸਾਧ ਸੰਗਤ ਜੀ ਉਹ ਕੁਛ ਬੰਦ ਕਰ ਦਿੱਤਾ ਹੈ। ਸਾਨੂੰ ਹਜੇ ਵੀ ਇਹ ਕੁਛ ਡਰ ਹੈ ਕਿ ਉਹ ਸਾਡਾ ਚੈਨਲ ਨਾ ਬੰਦ ਕਰ ਦੇਣ ਸਾਧ ਸੰਗਤ ਜੀ। ਪਰ ਸੰਗਤਾਂ ਦਾ ਪਿਆਰ, ਸੰਗਤਾਂ ਦਾ ਆਸ਼ੀਰਵਾਦ, ਸੰਗਤਾਂ ਦੀ ਸੀਸ ਜੇ ਹੋਵੇ, ਸੰਗਤਾਂ ਸੀਸ ਦੇਣ, ਸੰਗਤਾਂ ਦੁਆ ਕਰਨ, ਤੇ ਉਹ ਸਭ ਕੁਝ ਸੰਗਤ ਠੀਕ ਕਰ ਸਕਦੀ ਹੈ। ਯੂਟਿਊਬ ਵਾਲਿਆਂ ਨੂੰ ਵੀ ਸੁਧਾਰ ਕਰ ਸਕਦੀ ਹੈ ਸਾਧ ਸੰਗਤ ਜੀ। ਤੇ ਪਰਮਾਤਮਾ ਦੇ ਸਾਧ ਸੰਗਤ ਜੀ ਆਪਾਂ ਲਾਗੇ ਲਾ ਕੇ ਰਹੀਏ ਗੁਰੂ ਦੇ ਪਿਆਰਿਓ। ਕਿੰਨੇ ਸਾਧ ਸੰਗਤ ਜੀ ਵੱਡੇ ਵਡੇਰੇ, ਕਿੰਨੀਆਂ ਸਾਧ ਸੰਗਤ ਜੀ ਆਪਣੀਆਂ ਚਿੱਟੀਆਂ ਦਾੜ੍ਹੀਆਂ ਆ ਗਈਆਂ। ਮੈਂ ਕੋਈ ਸਾਧ ਸੰਗਤ ਜੀ ਕੋਈ 125 ਸਾਲਾਂ ਦਾ ਨਹੀਂ ਸਾਧ ਸੰਗਤ ਜੀ, ਕੋਈ 115 ਸਾਲ ਦਾ ਨਹੀਂ ਜੋ ਮੇਰੀ ਉਮਰ ਹੈ। ਸਾਧ ਸੰਗਤ ਜੀ ਤਕਰੀਬਨ ਗੁਰੂ ਦੇ ਪਿਆਰਿਓ ਦਾਸ ਦੀ ਉਮਰ 45 ਤੋਂ ਲੈ ਕੇ ਸਾਧ ਸੰਗਤ ਜੀ 50 ਦੇ ਵਿੱਚ ਵਿੱਚ 48 47 ਦੀ ਸਾਧ ਸੰਗਤ ਜੀ ਹੋਊਗੀ। ਪਰ ਇੰਨੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਮੈਂ ਬਜ਼ੁਰਗਾਂ ਤੱਕ ਵੇਖਿਆ ਹੀ ਵੇਖਿਆ ਸਾਧ ਸੰਗਤ ਜੀ, ਕਿੱਧਰ ਆਪਾਂ ਕਿਤੇ ਸਾਧ ਸੰਗਤ ਜੀ ਮਟੀਆਂ ਮੰਨੀ ਜਾਂਦੇ ਹਾਂ, ਮਟੀਆਂ ਨੂੰ ਲੱਸੀ ਪਾਈ ਜਾਂਦੇ ਸਾਧ ਸੰਗਤ ਜੀ, ਕਿੱਧਰੇ ਸਮਾਧਾਂ ਨੂੰ ਸਾਧ ਸੰਗਤ ਜੀ ਮੰਨੀ ਜਾਂਦੇ ਹਾਂ, ਕਿੱਧਰੇ ਕਬਰਾਂ ਨੂੰ ਮੰਨੀ ਜਾਂਦੇ ਹਾਂ ਗੁਰੂ ਦੇ ਪਿਆਰਿਓ। ਨਹੀਂ ਭਾਈ, ਸਾਨੂੰ ਧੰਨ ਸ਼੍ਰੀ ਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਕਹਿ ਕੇ ਗਏ ਨੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਜਦੋਂ ਇੱਕ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਬਹੁਤ ਇਕੱਠ ਹੋਇਆ ਗੁਰੂ ਦੇ ਪਿਆਰਿਓ, ਜੋ ਜ਼ੁਲਮ ਕਰਨ ਵਾਲਿਆਂ ਨੇ ਸਾਧ ਸੰਗਤ ਜੀ ਇਕੱਠ ਕੀਤਾ ਤੇ ਕਹਿਣਾ ਕੀਤਾ ਸਾਧ ਸੰਗਤ ਜੀ ਕਿ ਤੁਹਾਡੇ ਮਾਤਾ ਪਿਤਾ ਕੌਣ ਹੈ? ਜਿੱਥੇ ਵੀ ਸਾਧ ਸੰਗਤ ਜੀ ਉਹ ਐਡਰੈਸ ਲਿਖਾਉਣ, ਸੰਗਤ ਦਾ ਲੱਖਾਂ ਦਾ ਇਕੱਠ, ਲੱਖਾਂ ਦਾ ਇਕੱਠ। ਸਾਧ ਸੰਗਤ ਜੀ ਜਿਹੜੇ ਕਹਿੰਦੇ ਤੁਹਾਡਾ ਮਾਤਾ ਪਿਤਾ ਕੌਣ ਹੈ, ਤੇ ਕਹਿੰਦੇ ਸਾਡੇ ਮਾਤਾ ਪਿਤਾ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਮਾਤਾ ਸਾਡੀ ਸਾਹਿਬ ਕੌਰ, ਅਨੰਦਪੁਰ ਦੇ ਵਾਸੀ ਹਾਂ ਅਸੀਂ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਇਸ ਕਰਕੇ ਗੁਰੂ ਦੇ ਪਿਆਰਿਓ ਸਾਰਿਆਂ ਨੇ ਇਹ ਐਡਰੈਸ ਲਿਖਾਤਾ। ਤੇ ਗੁਰੂ ਪਿਆਰਿਓ ਜਦੋਂ ਸ਼ਾਮ ਨੂੰ ਗਿਣਤੀ ਹੋਈ, ਕੋਈ ਵੀ ਨਾ ਸਾਧ ਸੰਗਤ ਜੀ ਵਾਂਝਾ ਰਿਹਾ ਗੁਰੂ ਦੇ ਪਿਆਰਿਓ। ਤੇ ਜਾ ਕੇ ਸਾਧ ਸੰਗਤ ਜੀ ਉਹ ਸਰਕਾਰਾਂ ਨੂੰ ਕਹਿਣ ਲੱਗੇ, ਮਹਾਰਾਜ ਜੀ ਤੁਸੀਂ ਉਧਰ ਟੱਕਰ ਨਾ ਲਓ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਜੀ ਉਹਨਾਂ ਦਾ ਪਰਿਵਾਰ ਤਾਂ ਇੰਨਾ ਵੱਡਾ ਸਾਧ ਸੰਗਤ ਜੀ, ਉਹਨਾਂ ਪਰਿਵਾਰ ਤਾਂ ਐਡਾ ਵੱਡਾ, ਹਜੇ ਤਾਂ ਅਸੀਂ ਵਿੱਚੋਂ ਛੱਡ ਕੇ ਆ ਗਏ, ਬਸ ਆਹ ਕਾਪੀ ਸਾਰੀ ਆਹ ਇਸ ਚੀਜ਼ ਨਾਲ ਭਰੀ ਪਈ ਹੈ। ਉਹਨਾਂ ਦਾ ਮਾਤਾ ਪਿਤਾ ਜਿਹੜਾ ਹੈਗਾ ਉਹ ਗੁਰੂ ਗੋਬਿੰਦ ਸਿੰਘ ਔਰ ਮਾਤਾ ਸਾਹਿਬ ਕੌਰ ਦੇਵਾ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਈਏ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਧ ਸੰਗਤ ਜੀ ਆਪਾਂ ਜੁੜ ਗਏ। ਸਾਧ ਸੰਗਤ ਜੀ ਉਹਨਾਂ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਗਾ, ਨਾ ਉਹਨਾਂ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਗਾ। ਬਹੁਤ ਸੰਗਤ ਸਾਧ ਸੰਗਤ ਜੀ ਸੇਵਾ ਕਰਦੀ ਹੈ। ਮੈਨੂੰ ਯਾਦ ਆਇਆ ਸਾਧ ਸੰਗਤ ਜੀ, ਜਿਵੇਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਭਾਈ ਪਾਲ ਖੌਰੜ ਜੀ ਸਾਧ ਸੰਗਤ ਜੀ, ਉਹ ਵੇਖੋ ਕਿਵੇਂ ਸੇਵਾ ਨਿਭਾਉਂਦੇ ਆ ਸਾਧ ਸੰਗਤ ਜੀ, ਨੇੜੇ ਪਟਿਆਲਾ ਗੁਰੂ ਦੇ ਪਿਆਰਿਓ।
ਭਾਈ ਪਾਲ ਖੁਰੜ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਲੁਚਕਾਣੀ ਸਾਧ ਸੰਗਤ ਜੀ, ਕਿਵੇਂ ਸਾਧ ਸੰਗਤ ਜੀ ਉਹ ਸੇਵਾ ਨਿਭਾਉਂਦੇ ਆ ਗੁਰੂ ਦੇ ਪਿਆਰਿਓ। ਆਓ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਕੋਈ ਨਹੀਂ, ਇੱਥੇ ਹਨੇਰਾ ਹੀ ਹਨੇਰਾ ਸਾਧ ਸੰਗਤ ਜੀ। ਜਿਵੇਂ ਸਾਧ ਸੰਗਤ ਜੀ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਕਹਿੰਦੇ ਮਾੜੇ ਮੋਟਿਆਂ ਨਾਲ ਯਾਰੀ ਨਾ ਪਾ ਯਾਰ, ਤੂੰ ਮਾੜਿਆਂ ਮੋਟਿਆਂ ਨਾਲ ਯਾਰੀ ਨਾ ਪਾ, ਜੇ ਯਾਰ ਬਣਾਉਣਾ ਕਿਸੇ ਵੱਡੇ ਦੇ ਨਾਲ ਯਾਰੀ ਲਾ ਲਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਸੇ ਵੱਡੇ ਦੇ ਨਾਲ ਯਾਰੀ ਲਾ ਲਾ, ਉਹ ਵੱਡੇ ਦੇ ਨਾਲ ਯਾਰੀ ਲਾ ਲਾ। ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀਗਾ ਕਿ ਸਾਧ ਸੰਗਤ ਜੀ ਚਾਰ ਮੂਏ ਤੇ ਕਿਆ ਹੁਆ, ਜੀਵਤ ਕਈ ਹਜ਼ਾਰ, ਤੂੰ ਦਿਖਾ ਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਕਿ ਮਾਲਕ ਬੁਰੇ ਭਲੇ ਹਮ ਥਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਪਾਤਸ਼ਾਹ ਬੁਰੇ ਹਾਂ ਭਲੇ ਹਾਂ, ਮੰਦੇ ਹਾਂ ਚੰਗੇ ਹਾਂ, ਲਾਇਕ ਹਾਂ ਨਲਾਇਕ ਹਾਂ, ਪਾਤਸ਼ਾਹ ਤੇਰੇ ਹਾਂ, ਆਪਣਿਆਂ ਦੀ ਰਾਖੀ ਤੂੰ ਆਪ ਕਰੀਂ, ਆਪਣਿਆਂ ਦੀ ਸਾਰ ਲੈਣੀ, ਅਸੀਂ ਤੈਨੂੰ ਭੁੱਲ ਨਾ ਜਾਈਏ। ਆਓ ਗੁਰੂ ਗ੍ਰੰਥ ਸਾਹਿਬ ਦੇ ਸਾਧ ਸੰਗਤ ਜੀ ਸਾਹਮਣੇ ਆਪਾਂ ਇਹੋ ਹੀ ਬੇਨਤੀ ਕਰੀਏ ਗੁਰੂ ਦੇ ਪਿਆਰਿਓ, ਕਿਸੇ ਨੂੰ ਬੁਰਾ ਨਹੀਂ ਕਹਿਣਾ ਸਾਧ ਸੰਗਤ ਜੀ, ਕਿਸੇ ਨੂੰ ਬੁਰਾ ਨਹੀਂ ਕਹਿਣਾ। ਪਰ ਦੁਨੀਆ ਦੀ ਰੀਤ ਆ ਸਾਧ ਸੰਗਤ ਜੀ, ਜਿਹੜਾ ਵੀ ਥੋੜ੍ਹੀ ਬਹੁਤੀ ਸੇਵਾ ਕਰਦਾ, ਜਿਹੜਾ ਪਰਮਾਤਮਾ ਦਾ ਨਾਮ ਲੈਂਦਾ, ਉਹਦੇ 'ਤੇ ਲੋਕ ਕਿੰਤੂ ਪਰੰਤੂ ਬੜੇ ਕਰਦੇ ਆ। ਲੈ ਇਹ ਇਕੱਠੀ ਸਾਧ ਸੰਗਤ ਜੀ ਹੁਣ ਇਹ ਬ੍ਰਹਮ ਗਿਆਨੀ ਬਣ ਗਈ, ਇਹ ਬ੍ਰਹਮ ਗਿਆਨੀ ਬਣ ਗਿਆ, ਇਹ ਇਕੱਠਾ ਸੇਵਾਦਾਰ ਬਣਿਆ ਫਿਰਦਾ, ਇਹ ਕਿਸੇ ਨੂੰ ਸੇਵਾ ਨਹੀਂ ਕਰਨ ਦਿੰਦਾ ਗਾ। ਨਾ ਭਾਈ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ ਸੱਚੇ ਪਾਤਸ਼ਾਹ ਜੀ। ਇੱਥੇ ਪੰਜਵੇਂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸ ਨ ਦਸਣਾ। ਉਹ ਸਾਧ ਸੰਗਤ ਜੀ ਜਿਹੜਾ ਸੇਵਾ ਕਰਦੇ ਨੇ, ਉਹਨਾਂ ਦੀ ਰਸਨਾ ਦੇ ਉੱਤੇ ਉਹ ਆਪ ਵਸਦੇ ਨੇ ਸਾਧ ਸੰਗਤ ਜੀ। ਆਓ ਇੱਕ ਦੋ ਦੀਵਾਨਾਂ ਵਿੱਚ ਸਾਧ ਸੰਗਤ ਜੀ ਅੱਗੇ ਜਾ ਕੇ ਸਾਧ ਸੰਗਤ ਜੀ ਆਪਾਂ ਖੰਡੇ ਵਾਲੀ ਸੱਚੀ ਸੁੱਚੀ ਸਰਕਾਰ ਸਾਧ ਸੰਗਤ ਜੀ, ਜਿਹਨੂੰ ਸੱਚੀ ਸਰਕਾਰ ਕਰਕੇ ਮੰਨਦੇ ਹਾਂ, ਜਿਹਨੂੰ ਆਪਾਂ ਖੰਡੇ ਵਾਲਾ ਬਾਪੂ ਕਹਿੰਦੇ ਹਾਂ, ਉਹਨਾਂ ਦੀ ਸਾਧ ਸੰਗਤ ਜੀ ਆਪਾਂ ਫੇਰ ਸਾਧ ਸੰਗਤ ਜੀ ਵਡਿਆਈ ਕਰਾਂਗੇ ਗੁਰੂ ਦੇ ਪਿਆਰੋ ਰੱਜ ਕੇ। ਇਸ ਕਰਕੇ ਸਾਧ ਸੰਗਤ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਾਧ ਸੰਗਤ ਜੀ ਪੋਥੀਆਂ ਸੈਂਚੀਆਂ ਲਿਆ ਕੇ ਘਰਾਂ ਦੇ ਵਿੱਚ ਸ਼ੁਰੂ ਕਰੋ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਧ ਸੰਗਤ ਜੀ ਚਾਹੇ ਦੋ ਅੰਗ ਚਾਰ ਅੰਗ ਸਾਧ ਸੰਗਤ ਜੀ ਪੜ੍ਹਿਆ ਕਰੀਏ ਗੁਰੂ ਦੇ ਪਿਆਰਿਓ, ਤੁਹਾਨੂੰ ਪਤਾ ਲੱਗੂ ਕਿ ਸਾਨੂੰ ਗੁਰੂ ਸਾਹਿਬ ਜੀ ਕਿਵੇਂ ਆਪਣੀ ਛਾਤੀ ਦੇ ਨਾਲ ਲਾਉਂਦੇ ਨੇ। ਸਾਧ ਸੰਗਤ ਜੀ ਹੁਣ ਕਿਹੜਾ ਗੁਰੂ ਸਾਹਿਬ ਜੀ ਚਲੇ ਗਏ, ਜਿਹਦਾ ਵੀ ਸਾਧ ਸੰਗਤ ਜੀ ਦਿਲ ਕਰਦਾ, ਜਦੋਂ ਸੈਂਚੀ ਵੀ ਤੁਸੀਂ ਘਰੇ ਲਿਆਂਦੀ ਆ ਨਾ, ਚਾਹੇ ਤੁਹਾਡੇ ਘਰੇ ਜਪਜੀ ਸਾਹਿਬ ਦਾ ਗੁਟਕਾ, ਚਾਹੇ ਸੁਖਮਨੀ ਸਾਹਿਬ ਦਾ ਗੁਟਕਾ, ਚਾਹੇ ਚੌਪਈ ਦਾ ਗੁਟਕਾ, ਉਹਨੂੰ ਵੀ ਗੁਰੂ ਗ੍ਰੰਥ ਸਾਹਿਬ ਦਾ ਰੂਪ ਸਮਝੋ ਸਾਧ ਸੰਗਤ ਜੀ। ਕਿਉਂ? ਉਹ ਵੀ ਉਹਨਾਂ ਦੇ ਅੰਗ ਆ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਜਦੋਂ ਅਸੀਂ ਫੋਟੋ ਸਾਧ ਸੰਗਤ ਜੀ ਲਾਹ ਲੈਂਦੇ ਹਾਂ, ਕਿਸੇ ਦੀ ਫੋਟੋ ਖਿੱਚ ਲੈਂਦੇ ਹਾਂ ਸਾਧ ਸੰਗਤ ਜੀ, ਕੋਈ ਫੋਟੋ ਕੋਈ ਹੋਰ ਨਹੀਂ ਹੁੰਦੀ, ਉਹ ਵੀ ਉਹਨਾਂ ਦੀ ਫੋਟੋ ਹੁੰਦੀ ਹੈ। ਸਾਧ ਸੰਗਤ ਜੀ ਜਪਜੀ ਸਾਹਿਬ ਦੇ ਗੁਟਕੇ ਦੇ ਵਿੱਚ ਵੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੇਖਿਆ ਕਰੋ ਗੁਰੂ ਦੇ ਪਿਆਰਿਓ।
ਉਹਦੇ ਵਿੱਚ ਵੀ ਦਸਾਂ ਪਾਤਸ਼ਾਹੀਆਂ ਨੂੰ ਵੇਖਿਆ ਕਰੋ, ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ ਕਰੋ ਜਪਜੀ ਸਾਹਿਬ ਦੇ ਵਿੱਚ। ਚੌਪਈ ਦੇ ਵਿੱਚ ਸਾਧ ਸੰਗਤ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਵੇਖਿਆ ਕਰੋ ਸਾਧ ਸੰਗਤ ਜੀ। ਹੋਰ ਬਾਣੀਆਂ ਦੇ ਵਿੱਚ ਸਾਧ ਸੰਗਤ ਜੀ ਸਾਰੀਆਂ ਸਾਧ ਸੰਗਤ ਜੀ ਦਸਾਂ ਪਾਤਸ਼ਾਹੀਆਂ ਦੀਆਂ ਸਾਡੀਆਂ ਜਿਹੜੀਆਂ ਸਾਧ ਸੰਗਤ ਜੀ ਜੋਤਾਂ, ਉਹ ਜੋਤ ਇੱਕ ਸੀਗੀ, ਪਰ ਭਾਵਨਾ ਦੇ ਸਿਰ 'ਤੇ ਸਾਧ ਸੰਗਤ ਜੀ ਅੱਜ ਵੀ ਤੁਹਾਨੂੰ ਦਰਸ਼ਨ ਹੋਣਗੇ, ਪਰ ਪਿਆਰ ਚਾਹੀਦਾ ਸਾਧ ਸੰਗਤ ਜੀ, ਪਿਆਰ ਚਾਹੀਦਾ, ਪਿਆਰ ਚਾਹੀਦਾ। ਇੱਥੇ ਸਾਧ ਸੰਗਤ ਜੀ ਭੀਲਣੀ ਨੇ ਕਹਿੰਦੇ ਜੂਠੇ ਬੇਰ ਖਵਾਤੇ ਸਾਧ ਸੰਗਤ ਜੀ, ਭੀਲਣੀ ਨੇ ਜੂਠੇ ਬੇਰ ਖਵਾਤੇ ਸਾਧ ਸੰਗਤ ਜੀ, ਉਹਨੇ ਜੂਠੇ ਬੇਰ ਖਵਾਤੇ ਸਾਧ ਸੰਗਤ ਜੀ, ਰਾਮ ਜੀ ਨੇ ਆਪ ਖਾਧੇ। ਗੁਰੂ ਦੇ ਪਿਆਰਿਓ, ਅਸੀਂ ਸੁੱਚੇ ਬੇਰ ਖਵਾਉਣ ਵਾਲੇ ਸਾਧ ਸੰਗਤ ਜੀ, ਸਾਨੂੰ ਕਦੀ ਦਰਸ਼ਨ ਹੀ ਨਹੀਂ ਹੁੰਦੇ ਸਾਧ ਸੰਗਤ ਜੀ। ਉਹਨੇ ਤਾਂ ਜੂਠੇ ਵੀ ਖਵਾਤੇ ਸਾਧ ਸੰਗਤ ਜੀ, ਪਰ ਅਸੀਂ ਸੁੱਚੇ ਸਾਧ ਸੰਗਤ ਜੀ ਝੋਲੀਆਂ ਭਰੀ ਫਿਰਦੇ ਹਾਂ, ਪੇਟੀਆਂ ਭਰੀ ਫਿਰਦੇ, ਸਾਡੇ ਸੁੱਚੇ ਪ੍ਰਵਾਨ ਨਹੀਂ ਹੁੰਦੇ। ਕੀ ਗੱਲ ਸੀ, ਕਿਉਂ ਨਹੀਂ ਹੁੰਦੇ ਪ੍ਰਵਾਨ? ਕਿਉਂਕਿ ਭੀਲਣੀ ਸਾਧ ਸੰਗਤ ਜੀ ਜੂਠੇ ਬੇਰ ਨਹੀਂ ਖਵਾਏ। ਉਹਦੇ ਮਨ ਦੇ ਵਿੱਚ ਇੰਨਾ ਪਿਆਰ ਸੀ, ਸਤਿਕਾਰ ਸੀ ਕਿ ਜਿਹੜੇ ਰਾਮ ਨੂੰ ਮੈਂ ਪਿਆਰ ਕਰਦੀ ਹਾਂ, ਮੈਂ ਬੇਰ ਖਾ ਖਾ ਕੇ ਵੇਖਾਂ, ਮੇਰੇ ਭਗਵਾਨ ਨੂੰ ਕੋਈ ਖੱਟਾ ਬੇਰ ਨਾ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੋਈ ਖੱਟਾ ਨਾ ਮੂੰਹ ਨੂੰ ਲੱਗ ਜੇ, ਆਪ ਮਿੱਠੇ ਆਪ ਚੈੱਕ ਕਰ ਕਰਕੇ ਸਾਧ ਸੰਗਤ ਜੀ ਪਾਵੇ ਅਤੇ ਪ੍ਰਵਾਨ ਹੋਏ ਸਾਧ ਸੰਗਤ ਜੀ। ਰਾਮ ਜੀ ਸਾਧ ਸੰਗਤ ਜੀ ਉਹ ਸਾਰੇ ਬੇਰ ਖਾ ਗਏ ਸਾਧ ਸੰਗਤ ਜੀ। ਆਖੋ ਭੀਲਣੀ ਨੂੰ ਸਾਧ ਸੰਗਤ ਜੀ ਫਿਰ ਉਹਨਾਂ ਹੀ ਬੇਰਾਂ ਤੋਂ ਬ੍ਰਹਮ ਗਿਆਨੀ ਬਣਾ ਦਿੱਤਾ ਅਤੇ ਸਾਡੇ ਸੁੱਚੇ ਕਬੂਲ ਨਹੀਂ ਹੁੰਦੇ। ਅਸੀਂ ਵੀ ਸਾਧ ਸੰਗਤ ਜੀ ਭੀਲਣੀ ਵਾਂਗੂ ਪਿਆਰ ਕਰੀਏ ਸਾਧ ਸੰਗਤ ਜੀ, ਦੋ ਟਾਈਮ ਸਾਧ ਸੰਗਤ ਜੀ ਨਮਸਕਾਰ ਕਰੀਏ, ਸੱਚੇ ਪਾਤਸ਼ਾਹ ਜੀ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਆਓ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਸਮਾਂ ਹੋ ਗਿਆ ਸੰਗਤ ਜੀ, ਇੱਥੇ ਹੀ ਬੇਨਤੀ ਸਾਧ ਜੀ ਪ੍ਰਵਾਨ ਕਰਨੀ। ਦਾਸ ਨੂੰ ਵੀ ਸੀਸ ਦੇਣੀ ਗੁਰੂ ਦੇ ਪਿਆਰਿਓ, ਦਾਸ ਨੂੰ ਵੀ ਸੀਸ ਦੇਣੀ ਗੁਰੂ ਦੇ ਪਿਆਰਿਓ। ਮਾਲਕ ਕਿਰਪਾ ਕਰਨ, ਸਾਡੇ ਸਿਰ 'ਤੇ ਵੀ ਹੱਥ ਰੱਖਣਾ ਕਿ ਆਪ ਜੀ ਦੇ ਜੋੜਿਆਂ ਦੀ ਸੇਵਾ ਕਰਦੇ ਰਹੀਏ, ਜੋੜੇ ਝਾੜਦੇ ਰਹੀਏ ਸਾਧ ਸੰਗਤ ਜੀ। ਤੋ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ, ਧੰਨਵਾਦ ਕਰਦੇ ਇੱਥੋਂ ਦੀ ਸੰਗਤਾਂ ਦਾ, ਇੱਥੋਂ ਦਾ ਪ੍ਰਬੰਧਕਾਂ ਦਾ ਸਾਧ ਸੰਗਤ ਜੀ, ਪ੍ਰਧਾਨ ਸਾਹਿਬ ਜੀ ਦਾ, ਗ੍ਰੰਥੀ ਸਾਹਿਬ ਦਾ ਸਾਧ ਸੰਗਤ ਜੀ ਧੰਨਵਾਦ ਕਰਦੇ ਹਾਂ। ਆਓ ਸਾਧ ਸੰਗਤ ਜੀ ਮਾਲਕ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ ਸਾਧ ਸੰਗਤ ਜੀ। ਇੱਥੇ ਫਤਿਹ ਬੁਲਾਈਏ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।